ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਇੱਕ ਦੋ ਨਾਅਰੇ ਲਾ ਕੇ, ਤਾਂ ਕਿ ਆਸੇ ਪਾਸੇ ਪਤਾ ਲੱਗ ਜੇ ਵੀ ਸ਼੍ਰੋਮਣੀ ਅਕਾਲੀ ਦਲ ਦੇ ਦਫ਼ਤਰ ਦਾ ਉਦਘਾਟਨ ਹੋ ਰਿਹਾ। ਮੇਰੇ ਬਹੁਤ ਹੀ ਸਤਿਕਾਰਯੋਗ ਸਰਦਾਰ ਗੁਰਪ੍ਰੀਤ ਸਿੰਘ ਜੀ ਪੀਰਕੋਟ ਸਾਹਿਬ, ਸੀਨੀਅਰ ਅਕਾਲੀ ਆਗੂ, ਉਹਨਾਂ ਵੱਲੋਂ ਸਨਮਾਨ ਹੈ। ਸਰਦਾਰ ਬਲਬੀਰ ਸਿੰਘ ਜੀ ਚੌਂਕੇ ਪ੍ਰਧਾਨ ਸਾਹਿਬ, ਉਹਨਾਂ ਵੱਲੋਂ ਸਨਮਾਨ ਹੈ। ਸਰਦਾਰ ਗੁਰਬਚਨ ਸਿੰਘ ਜੀ ਬਾਬੇ ਕਾ ਜਥੇਦਾਰ ਸਾਹਿਬ, ਉਹਨਾਂ ਵੱਲੋਂ ਸਨਮਾਨ ਹੈ। ਮੇਰੇ ਬਹੁਤ ਹੀ ਸਤਿਕਾਰਯੋਗ ਸਰਦਾਰ ਅਮਰਜੀਤ ਸਿੰਘ ਜੀ ਬੰਟੀ ਸਰਪੰਚ ਸਾਹਿਬ ਰਾਮਨਗਰ, ਉਹਨਾਂ ਵੱਲੋਂ ਬਹੁਤ ਸਾਰਾ ਸਨਮਾਨ ਹੈ। ਸਰਦਾਰ ਕੁਲਵੰਤ ਸਿੰਘ ਜੀ ਗਿੱਲ ਕਲਾਂ ਸਰਕਲ ਜਥੇਦਾਰ ਰਾਮਪੁਰਾ, ਉਹਨਾਂ ਵੱਲੋਂ ਸਨਮਾਨ ਹੈ। ਬਹੁਤ ਬਹੁਤ ਧੰਨਵਾਦ। ਬੜੇ ਪਿਆਰ ਸਤਿਕਾਰ ਦੇ ਨਾਲ ਆਪਾਂ ਜਿਹੜਾ ਆਪਣਾ ਪੰਥਕ ਹਲਕਾ, ਮੌੜ ਹਲਕਾ, ਇੱਥੋਂ
ਤੇਰਾ ਭਰੋਸਾ ਵੀ ਇੱਕ ਉੱਤੇ। ਓਏ ਅਣਖੀਲਿਆ ਮੋਰਚੇ ਵਿੱਚ ਜਾ ਕੇ ਕਰਦੇ ਅਟੈਕ ਅਟੈਕ ਉੱਤੇ। ਜੰਗੀ
ਸਿੱਖਾ, ਸੁਣ ਕੇ ਜੈਕਾਰੇ ਤੇਰੇ, ਕੰਬ ਜਾਂਦਾ ਕਾਲ ਸਿੱਖਾ, ਸੁਣ ਕੇ ਜੈਕਾਰੇ ਤੇਰੇ।
ਹਲਦਾ ਹਿਮਾਲਾ ਤੇਰੀ।
ਰੇਲਾਂ ਦੇ ਇੰਜਣਾਂ ਮੂਹਰੇ ਤੂੰ ਹੀ ਪੈ ਸਕਦਾ ਹੈ, ਚੌਕੜੀਆਂ ਮਾਰੇ ਉੱਤੇ ਤਵੀਆਂ ਤੂੰ ਕਰਮਾਂ ਦੇ ਪੱਥਰਾਂ।
ਆਪਾਂ ਅੱਜ ਤੋਂ ਤਹੱਈਆ ਕਰ ਲਓ, ਆਪਣੇ ਪਿੰਡ ਦੇ ਵਿੱਚ ਕਿਸੇ ਤਿੰਨ ਬੂਥ ਹੈ, ਕਿਸੇ ਚਾਰ ਬੂਥ ਹੈ। ਆਪਾਂ ਨੂੰ ਗੱਲ ਕਰਨ ਦੀ ਲੋੜ ਹੀ ਨਹੀਂ, ਆਪਣੇ ਆਪਣੇ ਬੂਥ ਆਪਾਂ ਸੰਭਾਲ ਲਈਏ ਨਾ। ਹੁਣ ਥੋੜ੍ਹੀ ਜਿਹੀ ਲੋੜ ਹੈ, ਲੋਕ ਤਿਆਰ ਬੈਠੇ ਵੋਟਾਂ ਪਾਉਣ ਨੂੰ। ਸਾਰਾ ਕੰਮ ਹੋਏ ਆ, ਆਹ 7 ਸਾਲਾਂ ਤੋਂ ਬਾਅਦ ਕੋਈ ਕੰਮ ਹੀ ਨਹੀਂ ਹੋਇਆ। ਸੋ ਇਸ ਕਰਕੇ ਆਪਣੇ ਕੋਲ ਤਾਂ ਐਡੇ ਵੱਡੇ ਆਪਣੇ ਲੀਡਰ ਹੈ, ਬਹੁਤ ਵੱਡਾ ਕੱਦ ਹੈ ਇਹਨਾਂ ਦਾ, ਤੇ ਕੰਮ ਵੀ ਇਹਨਾਂ ਨੇ ਬਹੁਤ ਕਰਾਏ ਆ।
ਬੰਦੇ ਆਪਣੇ ਸਾਰੇ ਪਾਲੇ ਪਾਲੇ ਭੱਜ ਗਏ ਬਾਹਰ।
ਸਰਦਾਰ ਸੰਦੀਪ ਸਿੰਘ ਜੀ ਬਾਠ ਸਾਹਿਬ, ਜਿਨ੍ਹਾਂ ਨੂੰ ਬਾਦਲ ਸਾਹਿਬ ਨੇ, ਸੇਖੋਂ ਸਾਹਿਬ ਨੇ ਬੜਾ ਮਾਣ ਬਖਸ਼ਿਆ, 100 ਰੁਪਇਆ ਭੇਜਦੇ ਨੇ, ਬਹੁਤ ਬਹੁਤ ਧੰਨਵਾਦ। ਬਹੁਤ ਦੇ।
ਪੰਥ ਖਾਲਸਾ ਕਦੇ ਨਹੀਂ ਹਾਰਿਆ ਤੂੰ, ਪਹੁੰਚ ਜਾਏ ਮੁਰਾਦ ਦੀ ਛਿੱਕ ਉੱਤੇ। ਮਦਦਗਾਰ ਹੈ ਇੱਕ ਬੁੱਕ ਬੈਠਦਾ ਵੈਰੀ ਦੀ ਹਿੱਕ ਉੱਤੇ। ਜਦੋਂ ਵਿੱਚ ਆਕਾਸ਼ ਦੇ ਪਹੁੰਚ ਕੇ ਤੇ ਤੇਰੀ ਫਤਿਹ ਦੀ ਫਲਦੀ ਗੂੰਜ ਸ਼ੇਰ।
ਤੇਰੇ ਵਰਗਾ ਸੂਰਮਿਆ ਸ਼ੇਰ ਨਹੀਂ, ਸ਼ੇਰ ਨਹੀਂ ਤੇਰੇ ਵਰਗਾ। ਚਰਖੀ ਤੇ ਆਰੇ ਰੰਬੀਆਂ।
ਮਿਹਨਤ ਕਰਕੇ ਦਿਲੋਂ ਸਾਰੇ ਤਹੱਈਆ ਕਰੋ, ਆਪਾਂ ਪੂਰਾ ਜ਼ੋਰ ਲਾ ਕੇ ਆਪਾਂ ਬੀਬਾ ਹਰਸਿਮਰਤ ਕੌਰ ਨੂੰ ਵੱਡੀ ਲੀਡ ਜਿਹੜੀ ਦਵਾਈਏ ਸਾਰੀਆਂ ਪਿਛਲੀਆਂ ਚੋਣਾਂ ਨਾਲ ਤਕੜਾ ਵਰਕਰ ਜਿਹੜਾ ਸਾਰਿਆਂ ਨੂੰ ਬੇਨਤੀ ਕਰਕੇ ਆਪਾਂ ਵੋਟਾਂ ਪਵਾ ਕੇ ਆਪਣੇ ਆਪਣੇ ਬੂਥਾਂ ਦੇ ਵਿੱਚੋਂ ਵੋਟਾਂ ਵਧਾ ਦਈਏ। ਬਹੁਤ ਵੱਡੀ ਉਮੀਦ ਹੈ ਪਾਰਟੀ ਨੂੰ ਵੀ ਆਪਣੀ ਮੌੜ ਹਲਕੇ ਦੀ, ਜਿਵੇਂ ਸਾਰਿਆਂ ਦੀ ਹਾਜ਼ਰੀ ਹੈ, ਇੰਨੇ ਜ਼ਿੰਮੇਵਾਰ ਬੰਦੇ ਬੈਠੇ ਆਪਾਂ ਤੇ ਸਾਰੇ ਆਪਾਂ ਜ਼ੋਰ ਨਾਲ।
ਸ਼ੇਰ ਨਹੀਂ ਤੇਰੇ ਵਰਗਾ।
ਉਹ ਸਿਰ ਵੀ ਜੇ ਲੈ ਜੇ ਤੇਰਾ, ਟਾਈਆਂ ਤੇ ਧਰਦਾ ਤੂੰ, ਅੱਧਾ ਹੀ ਲੜਦਾ ਫਿਰਦਾ।
ਕਰਦਾ ਕਿ ਤੁਸੀਂ ਤਗੜੇ ਹੋ ਕੇ ਬੀਬਾ ਨੂੰ ਜਿਤਾਈਏ। ਜੇ ਆਪਾਂ ਕੈਂਡੀਡੇਟ ਵੀ ਦੇਖੀਏ ਤਾਂ ਬੀਬਾ ਵਰਗ ਦੇ ਮੁਕਾਬਲੇ 'ਚ ਸਾਡੇ ਦੂਜੇ ਤੀਜੇ ਕੈਂਡੀਡੇਟ ਜਿਹੜੇ ਆ ਉਹ ਨਹੀਂ ਹੈ। ਆਹ ਹੁਣ ਕਿਸਾਨਾਂ ਦਾ ਮਸਲਾ ਸੀ, ਸਭ ਤੋਂ ਵੱਧ ਜੇ ਪਾਰਲੀਮੈਂਟ 'ਚ ਕਿਸਾਨਾਂ ਦੇ ਖਾਤਰ ਬੋਲੇ ਤਾਂ ਬੀਬਾ ਹਰਸਿਮਰਤ ਕੌਰ ਬੋਲੇ, ਤੇ ਅਸਤੀਫਾ ਵੀ ਕਿਸਾਨਾਂ ਦੇ ਹੱਕ ਵਿੱਚ। ਸੋ ਜਦੋਂ ਕਦੇ ਵੀ ਕੋਈ ਗੱਲ ਪੰਜਾਬ ਦੇ ਖਾਤਰ ਆਉਂਦੀ ਹੈ ਤਾਂ ਸ਼੍ਰੋਮਣੀ ਅਕਾਲੀ ਦਲ ਮੋਹਰੇ ਹੋ ਕੇ ਲੱਗਦਾ। ਸੋ ਮੈਂ ਤਾਂ ਤੁਹਾਨੂੰ ਇਹੀ ਬੇਨਤੀ ਕਰਦਾ ਕਿ ਤਗੜੇ ਹੋ ਕੇ ਆਪਾਂ ਇਸ ਹਲਕੇ ਤੋਂ ਘੱਟ ਤੋਂ ਘੱਟ 10-15 ਹਜ਼ਾਰ ਤੋਂ ਵੱਧ ਜਿਤਾਈਏ, ਘੱਟ ਨਾ ਰਹਿਣ ਦਈਏ। ਕੱਲ੍ਹ ਮੈਂ 10 ਪਿੰਡ ਕੱਢੇ ਆ, ਬੜਾ ਸੋਹਣਾ ਮਾਹੌਲ ਹੈ। ਮੈਂ ਪਹਿਲਾਂ ਜਦੋਂ ਇਲੈਕਸ਼ਨ ਲੜ ਕੇ ਗਿਆ, ਪਾਰਟੀ ਬਾਜੀ ਬੜੀ ਸੀ, ਕੋਈ ਕਿਤੇ ਬੈਠਾ ਹੁੰਦਾ ਸੀ, ਕੋਈ ਕਿਤੇ ਬੈਠਾ ਹੁੰਦਾ ਸੀ, ਕੋਈ ਆਂਹਦਾ ਸੀ ਸੇਖੋਂ ਸਾਹਿਬ ਉਹਨਾਂ ਤੋਂ ਵੋਟਾਂ ਲੈ ਲਓ, ਉਹ ਆਂਹਦੇ ਸੀ ਉਹਨਾਂ ਤੋਂ ਲੈ ਲਓ। ਤੇ ਕੱਲ੍ਹ ਜਦੋਂ ਗਏ ਬੜਾ ਮਨ ਖੁਸ਼ ਹੋਇਆ ਕਿ ਸਾਰੇ ਦੇ ਸਾਰੇ ਇਕੱਠੇ ਸੀ। ਸੋ ਸਾਰੇ ਵੀਰਾਂ ਨੂੰ ਬੇਨਤੀ ਹੈ ਕਿ ਤਗੜੇ ਹੋ ਕੇ ਆਪਾਂ ਇਸੇ ਤਰ੍ਹਾਂ ਇਕੱਠੇ ਹੋ ਕੇ ਗਿਲੇ ਸ਼ਿਕਵੇ ਭੁਲਾ ਕੇ ਤੇ ਤਗੜੇ ਕੋਈ, ਚਲੋ ਮੇਰੇ ਤੋਂ ਗਲਤੀਆਂ ਹੋ ਗਈਆਂ ਹੋਣਗੀਆਂ ਕੋਈ, ਚਲੋ ਮੈਂ ਵੀ ਮਾਫੀ ਮੰਗ ਲੈਣਾ ਭਾਈ, ਪਰ ਤਗੜੇ ਹੋ ਕੇ ਆਪਾਂ ਕਰੀਏ ਤਾਂ ਇਹ ਆਪਣਾ ਬੀੜਾ ਸਿਰੇ ਲੱਗੂਗਾ। ਸਾਰੇ ਸਮਝ ਲਓ ਵੀ ਬੀਬਾ ਦਾ ਇਲੈਕਸ਼ਨ ਨਹੀਂਗਾ, ਸਾਡਾ ਆਪ ਦਾ ਇਲੈਕਸ਼ਨ, ਤਾਂ ਜਾ ਕੇ ਆਪਾਂ ਇਸ ਨੂੰ ਸਿਰੇ ਲਾ ਸਕਾਂਗੇ। ਤੁਹਾਡਾ ਬਹੁਤ ਬਹੁਤ ਧੰਨਵਾਦ। ਹੁਣ ਆਪਾਂ ਦਫ਼ਤਰ ਦਾ ਉਦਘਾਟਨ ਕਰਾਂਗੇ। ਚਾਹ ਪਾਣੀ ਜਿਹਨੇ ਨਹੀਂ ਪੀਤਾ ਉਹ ਪੀ ਲੇ। ਸੋ ਇੰਨੀਆਂ ਹੀ ਬੇਨਤੀਆਂ ਤੁਹਾਡੇ 28, 27, 28 ਪਿੰਡ ਬੀਬਾ ਨੇ ਕੱਢ ਲਏ ਤੇ ਤਕਰੀਬਨ ਇੰਨੇ ਕੀ ਰਹਿੰਦੇ ਆ ਹੋਰ, ਉਹ ਆਪਾਂ ਸਾਰੇ ਕਢਾਉਣੇ ਆ। ਇੱਕ 7 ਤਰੀਕ ਨੂੰ ਰਾਮਪੁਰੇ ਬਲਾਕ ਦੇ ਪਿੰਡ ਕੱਢਣੇ ਆ, ਫਿਰ 15 ਤਰੀਕ ਆਪਾਂ ਨੂੰ ਮਿਲੀ ਹੈ, ਫਿਰ 23 ਮਿਲੀ ਹੈ। ਇਹਨਾਂ ਤਿੰਨਾਂ ਤਰੀਕਾਂ 'ਚ ਤਕਰੀਬਨ ਜਿਹੜੇ ਪਿੰਡ ਰਹਿੰਦੇ ਆ ਉਹ ਸਾਰੇ ਕੱਢ ਲੈਣੇ ਆ। ਬਾਕੀ ਜਿਹੜੇ ਪਿੰਡ ਹੈ ਉਹ ਹਰੇਕ ਪਿੰਡ 'ਚ ਮੈਂ ਜਾਊਂਗਾ, ਮੈਂ ਕੱਢ ਕੇ ਆਊਂਗਾ। ਪਰ ਵੀਰੋ ਕਰਨਾ ਤਾਂ ਤੁਸੀਂ ਆ, ਅਸੀਂ ਤਾਂ ਚੌਕੀਦਾਰ ਬਣ ਕੇ ਤੁਹਾਡਾ ਹੋਕਾ ਦੇਣ ਵਾਲੇ ਹੀ ਹਾਂ। ਸੋ ਤਗੜੇ ਹੋ ਕੇ ਲੱਗੋ, ਇਹੀ ਮੇਰੀ ਬੇਨਤੀ ਹੈ। ਬਹੁਤ ਬਹੁਤ ਤੁਹਾਡਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋੜ ਕੇ ਫਤਿਹ ਆਪ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਭ ਤੋਂ ਪਹਿਲਾਂ ਤਾਂ ਅਸੀਂ ਮਾਫੀ ਮੰਗਦੇ ਹਾਂ ਕਿ ਤੁਹਾਡੇ ਬੈਠਣ ਦਾ ਪ੍ਰੋਪਰ ਇੰਤਜ਼ਾਮ ਨਹੀਂ ਕਰ ਸਕੇ, ਇਸ ਗੱਲ ਦੀ ਮਾਫੀ। ਦੂਸਰਾ ਵੀਰੋ, ਇਹ ਜਿਹੜਾ ਇਲੈਕਸ਼ਨ ਹੈ, ਜਿਵੇਂ ਦੇਵਰਾਜ ਹੋਣਾਂ ਨੇ ਦੱਸਿਆ ਹੈ, ਇਹ ਨਾ ਸਮਝੋ ਕਿ ਬੀਬਾ ਦਾ ਇਲੈਕਸ਼ਨ ਹੈ। ਇਹ ਇਲੈਕਸ਼ਨ ਚਾਰ ਪਾਰਟੀਆਂ ਮੁੱਖ ਤੌਰ ਤੇ ਇਲੈਕਸ਼ਨ ਲੜ ਰਹੀਆਂ, ਆਪ, ਕਾਂਗਰਸ, ਬੀਜੇਪੀ ਤੇ ਸ਼੍ਰੋਮਣੀ ਅਕਾਲੀ। ਇਹ ਜਿਹੜੀਆਂ ਬਾਕੀ ਤਿੰਨ ਪਾਰਟੀਆਂ ਹੈ, ਇਹਨਾਂ ਦਾ ਟੀਚਾ ਇੱਕੋ ਹੀ ਹੈ ਕਿ ਪੰਜਾਬ ਦੀ ਜਿਹੜੀ ਖੇਤਰੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਹੈ, ਉਹਨੂੰ ਕਿਵੇਂ ਨਾ ਕਿਵੇਂ ਖਤਮ ਕਰ। ਤੇ ਵੀਰੋ, ਜੇ ਪਾਰਟੀ ਖਤਮ ਹੁੰਦੀ ਹੈ ਤੇ ਇੱਥੇ ਗੱਲ ਨਹੀਂ ਕਰਨੀ, ਆਪਣੇ ਗੁਰੂ ਘਰਾਂ ਤੇ ਵੀ ਇਹਨਾਂ ਲੋਕਾਂ ਨੇ ਕਬਜ਼ੇ। ਮਹੰਤਾਂ ਤੋਂ ਬੜੀਆਂ ਕੁਰਬਾਨੀਆਂ ਦੇ ਕੇ ਆਪਾਂ ਗੁਰੂ ਘਰਾਂ ਨੂੰ ਆਜ਼ਾਦ ਕਰਾਇਆ ਸੀ। ਤੇ ਹੁਣ ਤਾਂ ਇੱਕ ਵੋਟ ਹੀ ਪਾਉਣੀ ਆਪਾਂ, ਤੇ ਜੇ ਵੋਟ ਪਾ ਕੇ ਵੀ ਆਪਾਂ ਆਪਣੇ ਗੁਰੂ ਘਰਾਂ ਨੂੰ ਬਚਾ ਨਹੀਂ ਸਕਦੇ, ਤਾਂ ਫਿਰ ਗੱਲ ਕੋਈ ਕਰ। ਤਾਂ ਮੈਂ ਤਾਂ ਤੁਹਾਨੂੰ ਇੱਕੋ ਹੀ ਬੇਨਤੀ ਕਰਦਾ ਕਿ ਇਸ ਖੇਤਰੀ ਪਾਰਟੀ ਨੂੰ ਬਚਾਓ। ਜੇ ਖੇਤਰੀ ਪਾਰਟੀ ਦਾ ਨੁਕਸਾਨ ਹੋ ਗਿਆ ਤਾਂ ਪੰਜਾਬ ਦਾ ਬਹੁਤ ਵੱਡਾ ਨੁਕਸਾਨ ਹੋਊ, ਕਿਉਂਕਿ ਇਕੱਲੇ ਤੇ ਇਕੱਲੇ ਸ਼੍ਰੋਮਣੀ ਅਕਾਲੀ ਦਲ ਹੀ ਇਸ ਤਰ੍ਹਾਂ ਦੀ ਪਾਰਟੀ ਹੈ ਜਿਹਨੇ ਪੰਜਾਬ ਦੀ ਰਾਖੀ ਵਾਸਤੇ, ਪੰਜਾਬ ਦੇ ਹੱਕਾਂ ਖਾਤਰ ਬਹੁਤ ਜਦੋਜਹਿਦ ਕਰੀ, ਜੇਲ੍ਹਾਂ ਕੱਟੀਆਂ, ਐਮਰਜੈਂਸੀ ਵਰਗੀਆਂ ਲੜਾਈਆਂ ਲੜੀਆਂ। ਇਹ ਪਾਰਟੀ ਇਕੱਲੀ ਇੱਕੋ ਹੀ ਹੈ। ਬਾਕੀ ਤਾਂ ਵੀਰੋ ਤੁਸੀਂ ਸਾਰਾ ਦੇਖਿਆ ਹੀ ਹੈ ਕਿ 5 ਸਾਲ ਆਉਂਦੇ ਆ, ਬੜੀਆਂ ਵੱਡੀਆਂ ਵੱਡੀਆਂ ਗੁਟਕਾ ਸਾਹਿਬ ਤੇ ਸਹੁੰ ਖਾ ਕੇ, ਪਹਿਲਾਂ ਕਾਂਗਰਸ ਪਾਰਟੀ ਨੇ ਕੁਝ ਨਹੀਂ ਕੀਤਾ 5 ਸਾਲਾਂ 'ਚ, ਤੇ ਹੁਣ ਇਹ ਆਪ ਵਾਲਿਆਂ ਨੇ ਉਦੋਂ ਵੱਡੀਆਂ ਸਹੁੰਆਂ ਖਾ ਲਈਆਂ। ਉਹ ਲੋਕਾਂ ਨੇ ਸਮਝਿਆ ਵੀ ਪਤਾ ਨਹੀਂ ਇਹ ਕੀ ਬਦਲਾਅ ਕੀ ਕਰ ਦੇਣਗੇ, ਤੇ ਲੋਕਾਂ ਨੇ ਬਦਲਾਅ ਦੇ ਨਾਂ ਤੇ ਵੋਟਾਂ ਪਾ। ਅੱਜ ਤੁਸੀਂ ਪਛਤਾਈ ਜਾਂਦੇ। ਤਾਂ ਇਹ ਫਿਰ ਇਦੋਂ ਵੀ ਵੱਧ ਪਛਤਾਓ। ਸੋ ਇੱਕ ਇੱਕ ਵੋਟ ਹੈ ਜਿਹੜੀ, ਉਹ ਸ਼੍ਰੋਮਣੀ ਅਕਾਲੀ ਦਲ ਨੂੰ ਆਪਾਂ ਪਾਉਣੀ ਹੈ। ਇਹਦੇ 'ਚ ਹੀ ਭਲਾ ਹੈ, ਇਹਦੇ 'ਚ ਹੀ ਪੰਜਾਬ 'ਚ ਭਲਾ ਹੈ। ਔਰ ਵੱਡੀ ਗੱਲ ਇਹ ਹੈ ਕਿ ਸ਼੍ਰੋਮਣੀ ਅਕਾਲੀ ਦਲ ਇੱਕ ਇਹੋ ਜਿਹੀ ਪਾਰਟੀ ਹੈ ਜਿਹੜੇ ਸਾਰੇ ਧਰਮਾਂ ਨੂੰ ਨਾਲ ਲੈ ਕੇ ਚੱਲੀ ਹੋਈ ਹੈ, ਚਾਹੇ ਕੋਈ ਵੀ ਹੈ। ਬਾਦਲ ਸਾਹਿਬ ਨੇ ਦੇਖੋ ਬਹੁਤ ਤਰੱਦਦ ਕਰਕੇ ਸਾਰੇ ਧਰਮਾਂ ਦਾ ਸਤਿਕਾਰ ਕੀਤਾ, ਸਾਰੇ ਧਰਮਾਂ ਦੀਆਂ ਯਾਦਗਾਰਾਂ ਬਣਾਈਆਂ ਔਰ ਬਹੁਤ ਵੱਡਾ ਮਾਣ ਹਰੇਕ ਧਰਮ ਨੂੰ ਦਿੱਤਾ। ਪਰ ਇਹ ਵੀਰੋ ਆਪਣੇ 'ਚ ਵਿਤਕਰਾ ਪਾ ਕੇ ਆਪਾਂ ਨੂੰ ਖਤਮ ਕਰਨਾ ਚਾਹੁੰਦੇ।
ਤੁਹਾਡਾ ਕਿਸ ਨੂੰ ਪਾਰਟਨਰ ਹੈਗਾ।
ਹਾਂਜੀ।
ਤੁਹਾਡਾ ਕਿਸ ਪਾਰਟੀ ਨਾਲ ਜੋੜ ਲੱਗ ਰਿਹਾ ਹੈ ਮੁਕਾਬਲਾ?
ਸਾਡਾ ਕੋਈ ਕਿਸੇ ਪਾਰਟੀ ਨਾਲ ਮੁਕਾਬਲਾ ਹੀ ਨਹੀਂ। ਬੀਬਾ ਘੱਟ ਤੋਂ ਘੱਟ ਲੱਖ ਵੋਟ ਨਾਲ ਜਿੱਤੂ।
ਜਿਹੜੇ ਪਿਛਲੇ ਦਿਨੀ ਕਿਸਾਨਾਂ ਨੇ ਉਹਨਾਂ ਨੇ ਕਿਹਾ ਕਿ 5 ਤਰੀਕ ਨੂੰ ਕੁੜੀਆਂ ਦੇ ਰਿਹਾਇਸ਼ ਤੇ ਧਰਨਾ ਦਿੱਤਾ ਜਾਊਗਾ।
ਹਾਂਜੀ।
ਕੁੜੀਆਂ ਦੇ ਰਿਹਾਇਸ਼ ਤੇ ਧਰਨਾ ਦਿੱਤਾ ਜਾਊਗਾ ਉਹਨਾਂ ਕਿਸਾਨਾਂ ਨੇ।
ਕਿਸਾਨਾਂ ਨੂੰ ਪਤਾ ਹੋਣਾ ਜੀ ਧਰਨਾ ਕਿਹਦੇ ਦੇਣਾ, ਕਿਹਦੇ ਨਹੀਂ ਦੇਣਾ। ਜਿਹੜਾ ਕਿਸਾਨਾਂ ਦੀ ਵਰਖਲਾਫੀ ਕਰਦਾ ਹੈ, ਜਿਨ੍ਹਾਂ ਨੇ ਅੱਜ ਤੱਕ ਕੁਝ ਦਿੱਤਾ ਹੀ ਨਹੀਂ, ਫਸਲਾਂ ਦੇ ਗੜੇ ਵੀ ਪੈ ਗਏ, ਫਸਲਾਂ ਦਾ ਇੰਨਾ ਨੁਕਸਾਨ ਹੋ ਗਿਆ, ਤੇ ਕਿਸਾਨ ਵਿਚਾਰੇ ਕੀ ਕਰਨ ਫਿਰ? ਉੱਥੇ ਧਰਨਾ ਦੇਣਾ ਹੀ ਹੈ।